ਅੱਜ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ। ਜਿਉਂਦ ਪਿੰਡ ਦੇ ਨੇੜੇ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਇਸ ਦੌਰਾਨ ਕਿਸਾਨਾਂ ਅਤੇ ਪੁਲਿਸ ਵਿਚਕਾਰ ਝੜਪ ਹੋ ਗਈ। ਮੌਕੇ ਤੇ ਤਣਾਅਪੂਰਨ ਮਾਹੌਲ ਬਣ ਗਿਆ ਅਤੇ ਇਲਾਕੇ ਵਿੱਚ ਕੁਝ ਸਮੇਂ ਲਈ ਅਫਰਾ-ਤਫਰੀ ਦਾ ਦ੍ਰਿਸ਼ ਬਣਿਆ ਰਿਹਾ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਾਨੂੰਨ ਵਿਵਸਥਾ ਬਣਾਈ ਰੱਖਣ ਲਈ ਆਂਸੂ ਗੈਸ ਦੇ ਗੋਲੇ ਛੱਡੇ ਗਏ। ਦਰਅਸਲ ਭਾਰਤੀਆ ਕਿਸਾਨ ਯੂਨੀਅਨ ਉਗਰਾਹਣ ਵੱਲੋਂ ਬਠਿੰਡਾ ਮਿਨੀ ਸਚਿਵਾਲੇ ਸਾਹਮਣੇ ਧਰਨਾ ਲਗਾਉਣ ਦਾ ਐਲਾਨ ਕੀਤਾ ਗਿਆ ਸੀ। ਇਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਪਹਿਲਾਂ ਤੋਂ ਹੀ ਸਖਤੀ ਦੇ ਮੂਡ ਵਿੱਚ ਸੀ। ਸ਼ਹਿਰ ਨਾਲ ਜੁੜਦੇ ਮੁੱਖ ਰਸਤਿਆਂ ਤੇ ਵੱਡੀ ਗਿਣਤੀ ਵਿੱਚ ਪੁਲਿਸ ਤਾਇਨਾਤ ਕੀਤੀ ਗਈ। ਸੂਤਰਾਂ ਮੁਤਾਬਿਕ ਬੀਤੀ ਰਾਤ ਕਈ ਕਿਸਾਨ ਆਗੂਆਂ ਦੇ ਘਰਾਂ 'ਚ ਛਾਪੇਮਾਰੀ ਕੀਤੀ ਗਈ। ਕੁਝ ਕਿਸਾਨਾਂ ਨੂੰ ਘਰਾਂ ਵਿੱਚ ਨਜ਼ਰਬੰਦ ਕੀਤਾ ਗਿਆ ਅਤੇ ਕੁਝ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਗੌਰਤਲਬ ਹੈ ਕਿ 6 ਫਰਵਰੀ ਨੂੰ ਵੀ ਪ੍ਰਸ਼ਾਸਨ ਵੱਲੋਂ ਨਾਕਾਬੰਦੀ ਕਰਕੇ ਧਰਨਾ ਰੋਕਿਆ ਗਿਆ ਸੀ। ਉਸ ਵੇਲੇ ਵੀ ਆਂਸੂ ਗੈਸ ਅਤੇ ਵਾਟਰ ਕੈਨਨ ਦੀ ਵਰਤੋਂ ਕੀਤੀ ਗਈ ਸੀ। ਅੱਜ ਦਾ ਪ੍ਰਦਰਸ਼ਨ ਬਠਿੰਡਾ ਕੇਂਦਰੀ ਜੇਲ੍ਹ ਵਿੱਚ ਬੰਦ ਦੋ ਕਿਸਾਨਾਂ ਦੀ ਰਿਹਾਈ ਲਈ ਹੈ, ਜਿਨ੍ਹਾਂ ਨੂੰ ਅਪ੍ਰੈਲ 2025 ਵਿੱਚ ਗ੍ਰਿਫਤਾਰ ਕੀਤਾ ਗਿਆ ਸੀ।
ਨਹੀਂ, ਹੁਣ ਮਾਹੌਲ ਅਸੀਂ ਹੁਣ ਤਾਂ ਇੱਥੇ ਸ਼ਾਂਤਮਈ ਬੈਠੇ, ਕੋਈ ਐਲਾਨ ਕੀਤਾ ਸੀ ਅਸੀਂ ਤੁਰਨ ਦਾ?
ਗੱਲਬਾਤ ਕੀ ਹੋ ਰਹੀ ਹੈ?
ਤੁਰਨ ਦਾ ਐਲਾਨ ਸੀਗਾ ਸਾਡਾ ਕੋਈ?
ਇਹ ਇਸ ਲੋਟ ਪਹਿਲਾਂ ਵੀ ਤੁਹਾਨੂੰ ਇਹ ਗੱਲ ਕਹੀ ਸੀ ਗੱਲ ਹੈ।
ਅਸੀਂ ਸਾਫ਼ ਸ਼ਬਦਾਂ 'ਚ ਹਾਈ ਕੋਰਟ ਦੇ ਫੈਸਲੇ ਨੂੰ ਉਡੀਕਾਂਗੇ। ਉਹਨਾਂ ਚਿਰ ਬੈਠੇ ਆ ਤੇ ਤੁਸੀਂ ਚੜ੍ਹਿਆ ਤੇ ਆ ਕੇ ਹਮਲਾ ਕਰਤਾ।
ਨਹੀਂ, ਹਮਲੇ ਵਾਲਾ ਤਾਂ ਕੋਈ ਇਸ਼ੂ ਨਹੀਂ ਹੈ ਪ੍ਰਧਾਨ ਸਾਹਿਬ।
ਨਹੀਂ, ਹਮਲਾ ਤਾਂ ਹਲੇ ਤਾਂ ਅੱਥਰੂ ਗੈਸ ਦੇ ਗੋਲੇ ਸਿੱਟ ਤੇ ਤੁਹਾਡੀ ਇੱਕ ਮਿੰਟ, ਇੱਕ ਮਿੰਟ, ਰੋੜੇ ਪੁਲਿਸ ਨੇ ਚਲਾਏ ਆ।
ਅੱਧਾ ਘੰਟਾ ਹੋਰ ਦੇਖਣਾ ਉਹਦੇ।
ਚਲੋ ਦੇਖੋ, ਅਸੀਂ ਜਿਹੜੇ ਬੰਦੇ ਸੀ, ਸਾਨੂੰ ਹੁਣ ਪਤਾ ਲੱਗਿਆ ਹੈ, ਜਿਹੜੇ ਬੰਦੇ ਸੀ ਅਸੀਂ ਤਾਂ ਕੀਤੇ ਨਹੀਂ, ਉਹ ਤਾਂ ਅੰਦਰ ਬੈਠੇ ਸੀ।
ਸਾਡੇ ਬੰਦੇ ਜ਼ਖਮੀ ਕੀਤੇ। ਤੁਹਾਡੇ ਬੰਦੇ
ਕੋਈ ਇਸ ਤਰ੍ਹਾਂ ਦਾ
ਕੋਈ ਡਿਟੇਨ ਨਹੀਂ ਕੀਤਾ, ਕੁਝ ਨਹੀਂ। ਅਸੀਂ ਰਾਤ ਦੀ ਰਾਤ ਜਦੋਂ ਬਾਈ ਜੀ ਨੇ ਕਿਹਾ ਹੈ, ਅਸੀਂ ਬੰਦੇ ਛੱਡੇ ਦਿੱਤੇ ਆ।
ਚਲੋ ਡਿਟੇਨ ਕੋਈ ਨਹੀਂ ਸਰ, ਤੁਹਾਡਾ ਵੀ ਅਸੀਂ ਕੀਤਾ ਜੇ ਅਸੀਂ, ਮੇਰੀ ਗੱਲ ਸੁਣੋ, ਜੇ ਚੈੱਕ ਕਰਕੇ ਤੁਹਾਨੂੰ ਲੱਗਦਾ ਸਾਡੇ ਕੋਲ ਤਾਂ ਵੈਸੇ ਬੱਸਾਂ 'ਚ ਕੋਈ ਬੰਦਾ ਹੈ ਨਹੀਂਗਾ ਆਪਣਾ, ਜੇ ਹੈਗਾ ਤੇ ਆਪਾਂ ਚੈੱਕ ਕਰਕੇ ਦੇ ਜਾਂਗੇ।
ਇੱਕ ਔਰਤ ਹੈ, ਤਿੰਨ ਬੰਦੇ ਆ।
ਤਿੰਨ ਬੰਦੇ, ਇੱਕ ਔਰਤ ਸਾਡੇ ਉਹ
ਅਸੀਂ ਚੈੱਕ ਕਰਦੇ ਕਿਸੇ ਘਰੇ ਨਾ ਹੋਣ, ਲੇਕਿਨ
ਤੁਸੀਂ ਪੜਤਾਲ ਕਰਕੇ ਇੱਕ
ਇੱਕ ਕੈਂਟਰ ਹੈ।
ਕੈਂਟਰ ਦਾ ਖੜਾ ਤੁਹਾਡਾ।
ਹਾਂ, ਕੈਂਟਰ ਉਹ
ਕੈਂਟਰ ਦਾ ਲੈ ਜਾਓ, ਆਹ ਤਾਂ ਖੜਾ, ਉਹ ਅਸੀਂ ਲੈ ਕੇ ਥੋੜੀ ਜਾਣਾ, ਉਹ ਤਾਂ ਪਾਸੇ ਕੀਤਾ ਖੜਾ, ਲੈ ਜਾਓ, ਕੈਂਟਰ ਤੁਹਾਡਾ ਆ ਜਾਂਦਾ ਵਾਪਸ, ਕੋਈ ਇਸ਼ੂ ਨਹੀਂ ਕੈਂਟਰ ਦਾ।
ਬੰਦਿਆਂ ਬਾਰੇ ਵੀ ਪਤਾ ਕਰੋ। ਦੇਖੋ
ਉਹ ਮੈਂ ਕਰ ਲੈਣਾ। ਚਲੋ ਥੋੜਾ ਜਿਹਾ ਆਪਾਂ ਯਾਰ ਇਹਨੂੰ ਪੀਸ ਮਾਈਂਡ ਰੱਖੀਏ।
ਕਿਵੇਂ ਕਰਕੇ ਤੁਸੀਂ ਦੱਸੋ ਹੁਣ?
ਚਲੋ ਆਪਾਂ ਪਹਿਲਾਂ ਵੀ ਪ੍ਰਧਾਨ ਸਾਹਿਬ ਗੱਲਾਂ ਕਰ ਹੀ ਰਹੇ ਆ, ਅਸੀਂ ਮੰਨਦੇ ਹਾਂ ਤੇ ਦੋਨੇ ਪਾਸੇ ਹੋ ਰਿਹਾ।
ਗੁਰਪ੍ਰੀਤ ਜੀ, ਤੁਸੀਂ ਸਾਡੇ ਝੋਲੀ
ਅੱਜ ਤਾਂ ਯਾਰ ਕੋਈ ਹਾਲਤ ਹੀ ਨਹੀਂ ਸਾਡੀ ਇਹੋ ਜੀ।
ਅੱਜ ਸਾਨੂੰ ਦੱਸ ਦਿਓ।
ਕੋਈ ਵੀ ਐਂ
ਸਾਡੇ ਵੱਲੋਂ ਕੋਈ ਤੁਸੀਂ
ਚਲੋ ਕੋਈ ਗੱਲ ਨਹੀਂ।
ਸਾਡੇ ਵੱਲੋਂ
ਮੰਨੋ ਫਿਰ ਵੀ ਸਾਡੇ ਵੱਲੋਂ ਹੋਇਆ।
ਚਲੋ ਅਸੀਂ, ਮੇਰੀ ਗੱਲ ਸੁਣੋ ਪ੍ਰਧਾਨ ਜੀ, ਆਪਾਂ ਜਦੋਂ ਟੇਬਲ ਤੇ ਬੈਠ ਕੇ
ਕਰ ਲਓ ਫਿਰ, ਕਰਦੇ ਹੁੰਦੇ ਆ ਜ਼ਬਰ, ਸਾਨੂੰ ਕੋਈ ਗੁੱਸਾ ਨਹੀਂ।
ਜਿਹੜਾ ਸਾਡਾ ਅਸੀਂ ਅੱਜ ਸ਼ਾਂਤਮਈ ਸੀਗਾ ਸਾਡਾ, ਮੇਰਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮੌੜ ਬਲਾਕ ਦਾ ਆਗੂ ਸਿਕੰਦਰ ਘੁੰਮਣ।
ਫੈਸਲਾ ਇਹ ਹੋਇਆ ਸੀਗਾ ਵੀ ਇਹ ਗੱਲਬਾਤ ਨੂੰ ਆਏ ਸੀ ਵੀ ਅਸੀਂ ਆਪ ਤੁਸੀਂ ਸਾਡੇ ਬੰਦੇ ਦੇ ਦਿਓ, ਅਸੀਂ ਕਿਹਾ ਤੁਸੀਂ ਸਾਡੇ ਦੇ ਦਿਓ। ਇਹਨਾਂ ਨੇ ਇੱਕ ਪਾਸੇ ਤਾਂ ਗੱਲਬਾਤ 'ਚ ਬੰਦੇ ਭੇਜੇ, ਦੂਜੇ ਪਾਸੇ ਫੋਰਸ ਘਰਾਂ ਦੇ ਵਿੱਚ ਵਾੜੀ ਜਾਂਦੇ ਨੇ। ਇਹ ਤਾਂ ਇਹ ਹੋ ਗਈ ਵੀ ਇਹ ਐ ਥੋੜੀ ਹੁੰਦਾ ਵੀ ਸਾਡੇ ਨਾਲ ਗੱਲਬਾਤ ਤੇ ਵੀ ਖੜਨ। ਇਹ ਜਾਣ ਬੁੱਝ ਕੇ ਇਹਨਾਂ ਦੇ ਡਰਾਮੇ ਆ। ਲੋਕ ਆਪਦੀ ਤਲੀ ਤੇ ਧਰੇ ਹੋਏ ਆ, ਭੁਲੇਖਾ ਕੱਢ ਲੈਣ, ਕਿਉਂਕਿ ਆਉਣ ਵਾਲਾ ਸਮਾਂ ਕੰਧ ਤੇ ਲਿਖਿਆ ਪੜ੍ਹ ਲੈਣ। ਲੋਕ ਘਰਾਂ ਚੋਂ ਮੱਥ ਕੇ ਆਏ, ਕੱਫਣ ਬੰਨ੍ਹ ਕੇ ਆਏ ਨੇ। ਇਹ ਘਰਾਂ ਤੇ ਬੈਠਾ ਤੇ ਜਦੋਂ ਆਏ ਹਮਲੇ ਕਰਦੇ ਆ, ਲੋਕ ਵੱਡੇ ਹੁੰਦੇ ਆ, ਲੋਕ ਉੱਠਣਗੇ, ਆਉਣਗੇ ਪਿੰਡਾਂ ਦੇ ਵਿੱਚੋਂ।
ਇਹ ਮਸਲਾ ਕੀ ਹੋਇਆ?
ਮਸਲਾ ਜੀ ਇਹ, ਜਦੋਂ ਅੱਜ ਡੀਸੀ ਦਫ਼ਤਰ ਦੇ ਰੋਸ ਧਰਨਾ ਸੀ, ਇਹਨਾਂ ਨੇ ਆਪ ਹਜੋਤ ਬੈਂਸ ਦੇ ਘਰ ਵਾਲੀ ਸਾਡੀ ਭੈਣ ਐਸਐਸਪੀ ਖੁਦ ਆਪ ਡੰਗਾ ਲੈ ਕੇ ਆਪ ਅਥਰੂ ਗੈਸ ਦੇ ਗੋਲੇ ਸਿੱਟੇ, ਆ ਕੇ ਘਰਾਂ ਦੇ ਮਜ਼ਦੂਰਾਂ ਤੇ ਲੋਕਾਂ ਦੇ ਸ਼ਰੇਆਮ ਹਮਲਾ ਕਰਦੇ ਆ। ਤੇ ਜਦੋਂ ਆ ਕੇ ਆ ਧੜਾ ਧੜ ਫੋਰਸ ਘਰਾਂ ਦੇ ਵਿੱਚ ਹੈ, ਤੇ ਇੱਕ ਪਾਸੇ ਕਹਿੰਦੇ ਆ ਵੀ ਸਾਡੇ ਨਾਲ ਗੱਲਬਾਤ ਕਰ ਲਓ, ਤੇ ਦੂਜੇ ਪਾਸੇ ਲਗਾਤਾਰ ਇਹਨਾਂ ਦਾ ਜਿਹੜਾ ਰਵੱਈਆ ਉਹ ਠੀਕ ਨਹੀਂ ਹੈ।
ਠੀਕ ਹੈ, ਅਸੀਂ ਚੱਲੇ ਹਾਂ।
ਇਹ ਕਰੋ, ਸਾਰੀ ਫੋਰਸ ਲੈ ਜਾਓ ਸਾਰੇ ਥਾਵਾਂ ਤੋਂ।
ਅਸੀਂ ਤੁਹਾਡੀ ਗੱਲ ਤੇ ਤੁਹਾਨੂੰ
ਸਾਡੇ ਬੰਦੇ ਸਾਡੀ ਗਰੰਟੀ ਹੈ, ਜਿੱਥੇ ਹੈਗੇ ਆ ਉੱਥੇ ਹੀ ਇੱਕ ਤੇ ਨਿਗਾਹ ਵਧਣਗੇ, ਤੁਹਾਨੂੰ ਦੱਸ ਕੇ ਵਧਾਂਗੇ ਜੇ ਵਧੇ, ਕੋਈ ਮਾਮਲਾ ਹੀ ਨਹੀਂ ਹੈ।
ਚਲੋ ਠੀਕ ਹੈ।
ਅੱਜ ਤਾਂ ਵਧਣ ਵਾਲਾ ਹੈ ਹੀ ਨਹੀਂ, ਅੱਜ ਤਾਂ ਵੇਟਿੰਗ ਸੀ ਕੱਲੀ।
ਚਲੋ ਕੋਈ ਨਹੀਂ,
ਤੁਸੀਂ ਵੀ ਕਹਿ ਰਹੇ ਸੀ ਵੀ ਯਾਰ ਹੋ ਜੂ।
ਤੂੰ ਜੇ ਹਜੇ ਕੋਈ ਹੋਰ ਕੱਢ ਕੇ ਵੇਖਣਾ ਵੇਖ ਸਾਨੂੰ ਕੋਈ ਇਤਰਾਜ਼ ਨਹੀਂ।
ਉਹ ਨਹੀਂ ਨਹੀਂ ਪ੍ਰਧਾਨ ਜੀ, ਆਏ ਨਹੀਂ ਹੁੰਦਾ, ਆਏ ਨਹੀਂ ਹੁੰਦਾ। ਆਪਾਂ ਮੇਰੀ ਗੱਲ ਸੁਣੋ ਇੱਕ ਮਿੰਟ।
ਕਿਉਂਕਿ ਅਸੀਂ ਇੱਧਰ ਜੇ ਸਾਡੀ ਜਾਨ ਲੱਗ ਜੇ, ਗੁਰਪ੍ਰੀਤ ਅਸੀਂ ਖਾਈ ਬੈਠਾ, ਜੇ ਇੱਧਰ ਲੱਗ ਜੇ 100 ਗੁਣਾ ਚੰਗੀ ਆ, ਆ 4 ਸਾਲਾਂ ਨੂੰ ਮਾਰੀ ਜਾਣਾ ਹੈ।
ਕਰਿਆ ਤਾਂ ਪਤਾ ਹੀ ਪ੍ਰਧਾਨ ਜੀ, ਉਹ ਤਾਂ ਮੇਰੀ ਗੱਲ ਸੁਣੋ। ਨਹੀਂ ਨਹੀਂ ਨਹੀਂ, ਅਸੀਂ ਕੋਈ ਗੱਲ ਨਹੀਂ।
ਸਾਡੇ ਲੋਕ ਤਾਂ ਇਹ ਕਹਿੰਦੇ ਵੀ ਇੱਧਰ ਜਾਨ ਲੱਗ ਜੇ ਬੱਚਿਆਂ ਦਾ ਭਵਿੱਖ ਬਚਾਉਣ ਵਾਸਤੇ।
ਆਪਾਂ ਜਿਹੜੀਆਂ ਬਹਿ ਕੇ ਗੱਲਾਂ ਕਰਦੇ ਹਾਂ ਭਵਿੱਖ ਬਚਾਉਣ ਵਾਸਤੇ, ਜਾਂ ਤੁਸੀਂ ਜਿਹੜੀ ਗੱਲ ਕਰਦੇ ਆ, ਆਪਾਂ ਸ਼ਾਂਤਮਈ ਮਾਹੌਲ ਦੇ ਕਰਦੇ ਹਾਂ ਵੀ ਕੋਈ ਲੜਾਈ ਝਗੜਾ ਨਾ ਹੋਵੇ।
ਕਿਹਨੇ ਵਿਗਾੜਿਆ ਸ਼ਾਂਤਮਈ? ਸ਼ਾਂਤਮਈ ਅੱਜ ਕਿਹਨੇ
ਜੇ ਤੁਹਾਨੂੰ ਲੱਗਦਾ ਸੀ ਇਹ ਵੀ ਚੈੱਕ ਕਰਦੇ, ਲੇਕਿਨ ਸਾਡਾ ਵੀ ਕੋਈ ਟੈਨਸ਼ਨ ਨਹੀਂ ਸੀ ਵੀ ਅਸੀਂ ਚੜ੍ਹ ਕੇ ਆ ਕੇ ਬੈਠਿਆਂ ਨੂੰ ਕੁਝ ਕਹਿਣਾ ਹੈਗਾ, ਉਹ ਕੋਈ ਟੈਨਸ਼ਨ ਨਹੀਂ।
ਮੈਂ ਤਾਂ ਇਹ ਕਮਾਲ ਹੀ ਮੰਨ ਗਿਆ।
ਨਹੀਂ, ਇੱਥੇ ਬੈਠਿਆਂ ਨੂੰ ਪਹਿਲੀ ਗੱਲ ਤਾਂ ਆਉਣਾ ਹੀ ਤੁਸੀਂ ਬਾਕੀ ਛੱਡ ਦਿਓ, ਬਾਕੀ ਛੱਡ ਦਿਓ, ਇੱਥੇ ਆਉਣਾ ਹੀ ਤੁਹਾਡਾ ਹਮਲਾ ਨਹੀਂ।
ਜਮਾ ਬੈਠਿਆਂ ਨੂੰ।
ਪ੍ਰਧਾਨ ਜੀ, ਫਿਰ ਆਪਾਂ ਬੈਠ ਹੁਣ ਵੀ ਆਏ ਚੀਜ਼ਾਂ ਲਾਈਵ, ਆਪਾਂ ਕਿਉਂ ਅਸੀਂ ਬੋਲਣਾ?
ਪਿੰਡ 'ਚ ਬੈਠੇ ਆ। ਆਉਣ ਤੋਂ
ਕੋਈ ਦੁਨਿਆਵੀ ਚੀਜ਼ਾਂ ਹੈਗੀਆਂ, ਅਸੀਂ ਉਹਨੂੰ ਸੋਚ ਵਿਚਾਰ ਕਰ ਲੈਂਦੇ ਹਾਂ।
ਸ਼ਿੰਗਾਰੇ ਨਾਲ ਮੇਰੀ ਗੱਲ ਹੋਈ, ਕਹਿੰਦਾ ਅਸੀਂ ਬੈਠਣ ਨੂੰ ਤਿਆਰ ਹੈ, ਬੈਠੋ ਗੱਲ ਕਰ ਲਓ। ਇਹ ਤਰੀਕਾ ਨਜਾਇਜ਼ ਨਹੀਂ ਹੁੰਦਾ ਕਹਿੰਦੇ ਜਿਹੜਾ ਹੋ ਰਿਹਾ।
ਅਸੀਂ ਬੈਠ ਰਹੇ ਹਾਂ, ਅਸੀਂ ਤਾਂ ਪਰਸੋਂ ਵੀ ਮੀਟਿੰਗ ਕੀਤੀ ਹੈ।
ਫੋਰਸ ਵਾਪਸ ਲੈ ਲਓ, ਸਾਨੂੰ ਲੈ ਜਾਓ ਨਾਲ।
ਜਾਂ ਅਸੀਂ ਉਹ ਆਪਣੇ ਉਹ ਜਿਹੜਾ ਫੋਰਸ ਦਾ ਵਾਪਸ ਹੋਣ ਵਾਲਾ, ਕੋਈ ਅਗਰੈਸਿਵ ਹੋਣ ਵਾਲਾ ਕੋਈ ਐਡਾ ਇਸ਼ੂ ਨਹੀਂ ਹੈਗਾ, ਲੇਕਿਨ ਠੀਕ ਹੈ, ਜੋ ਲਾ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਫੋਰਸ ਆਈ ਹੈ, ਚਲੋ ਉਹਨਾਂ ਨੇ ਵੀ ਜਿਹੜੇ ਅਗਰੈਸਿਵ ਜਿਹੜੇ ਯੂਥ ਹੈਗਾ ਉਹਨਾਂ ਨੇ ਹੋ ਕੇ ਥੋੜਾ ਬਹੁਤਾ
ਅੱਛਾ, ਜਿਹੜਾ ਪਹਿਲਾ ਕਲੈਸ਼ ਹੋਇਆ, ਕਿੰਨੇ ਕੁ ਜ਼ਖਮੀ ਹੋਏ ਨੇ ਪੁਲਿਸ ਦੇ ਜਾਂ
ਨਹੀਂ, ਕੋਈ ਜ਼ਖਮੀ ਨਹੀਂ, ਪੁਲਿਸ ਦਾ ਵੀ ਕੋਈ ਜ਼ਖਮੀ ਨਹੀਂ। ਉਹ ਤਾਂ ਆਲਮੋਸਟ ਜਦੋਂ ਉਹਨਾਂ ਨੇ ਉਧਰ ਅਗਰੈਸਿਵ ਹੋਏ, ਪੁਲਿਸ ਪਿੱਛੇ ਹਟ ਗਈ।
ਗ੍ਰਿਫਤਾਰੀਆਂ ਹੋਈਆਂ?
ਨਹੀਂ, ਕੋਈ ਗ੍ਰਿਫਤਾਰੀ ਨਹੀਂ।
ਸੌਰਟ ਆਊਟ ਹੋ ਰਿਹਾ ਜਾਂ?
ਹਾਂ, ਕਰ ਰਹੇ ਹਾਂ ਜੀ ਗੱਲ ਚੱਲਦੀ।
ਬਿਲਕੁਲ, ਡੀਐਸਪੀ ਗੁਰਪ੍ਰੀਤ ਨੇ ਦੱਸ ਰਹੇ ਸੀ ਕਿ
ਅਸੀਂ ਇੱਥੇ ਹੀ ਖੜੇ ਹਾਂ, ਕੋਈ ਗੱਲ ਨਹੀਂ ਕਰ।